ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਤੇ ਲੋ ਬਾਈ, ਸ਼ਾਮ ਹੋ ਗਈ, ਚਰੀ ਬੀਜਣ ਆਏ ਹੋਏ ਆ। ਜਿਹੜਾ ਆਪਣਾ ਇੱਕ ਕਿਆਰਾ ਖਾਲੀ ਹੋਇਆ, ਉਹ 'ਚ ਹੁਣ ਚਰੀ ਬੀਜਣੀ ਆਪਾਂ ਨੇ। ਚਰੀ ਲਿਆਂਦੀ ਤੀ ਆਹ, ਬਾਕੀ ਛਿੱਟਾ ਦੇ ਦਿੱਤਾ, ਨਾਲ ਪਾਤਾ ਥੋੜ੍ਹਾ ਜਿਹਾ ਡਾਇਆ। ਬਾਕੀ ਡਰ ਥੋੜ੍ਹਾ ਜਿਹਾ ਉੱਪਰ ਤੇ ਵੀ ਲੱਗਦਾ ਏ, ਘੜੀ 'ਚ ਬੱਦਲ ਹੋ ਜਾਂਦਾ, ਘੜੀ ਧੁੱਪ ਆ ਜਾਂਦੀ ਆ। ਤਾਂ ਚਲੋ ਆਪਣੇ ਉੱਚੇ ਹੀ ਖੇਤ ਆ, ਥੋੜ੍ਹੇ ਬਹੁਤੇ ਮੀਂਹ ਦਾ ਇਹਨੂੰ ਕੋਈ ਫਰਕ ਨਹੀਂ ਪੈਣਾ ਹੈਗਾ। ਬਾਕੀ ਇਹ ਦਿਨਾਂ 'ਚ ਤਾਂ ਇੰਨਾ ਕੁ ਤਾਂ ਹੁੰਦਾ ਹੀ ਹੁੰਦਾ ਮਾੜਾ ਮੋਟਾ ਰਿਸਕ। ਚਲੋ ਬਾਕੀ ਤੁਹਾਨੂੰ ਦਿਖਾਉਂਦੇ ਆ ਜੀ, ਰੌਤਾਂ ਆਏ ਹੋਏ ਤੇ। ਬਾਕੀ ਜਿਹੜੀ ਆਪਣੀ ਤਿਹੱਤਰ ਜ਼ੀਰੋ ਇੱਕ ਆ ਜੀ, ਇਹਨੂੰ ਹੋ ਗਏ ਸੱਠ ਕੁ ਦਿਨ ਦੇ, ਉੱਨੀ ਨੂੰ ਲਾਈ ਤੇ ਉੱਨੀ ਤੇ ਤੀਹ ਚਾਲੀ ਪੰਜਾਹ ਦਿਨ ਦੀ ਹੋ ਗਈ ਬਾਈ। ਇਹ ਨਿਸਰਨ ਲੱਗ ਗਈ, ਕੋਈ ਕੋਈ ਨਾ ਤਾਂ ਨਿਸਰਿਆ ਆ, ਬਾਕੀ ਥੱਲੇ ਤੇ ਗਬੂਲੇ 'ਚ ਪੂਰੀ ਚੱਲੀ ਹੋਈ ਆ ਇਹ। ਤਿਹੱਤਰ ਜ਼ੀਰੋ ਇੱਕ ਉੱਨੀ ਤਰੀਕ ਨੂੰ ਲਾਈ ਤੀ, ਪੰਜਾਹ ਦਿਨ ਦੀ ਹੋ ਗਈ ਇਹ। ਬਾਕੀ ਦੇਖਦੇ ਆ ਕੋਈ, ਤੁਹਾਨੂੰ ਦਿਖਾਉਂਦੇ ਆ ਬਾਕੀ ਕਿਆ ਕੁਛ ਆ ਇਹ। ਲੋ ਜੀ, ਦੇ ਦਿੱਤਾ ਛਿੱਟਾ, ਰੂਟਾਮੀਟਰ ਤੇ ਵੀ ਦੇਣੀ ਆਪਾਂ ਨੇ ਜੱਗੇ ਤੇ, ਇੱਕੋ ਵਾਰ 'ਚ ਉਹਨੇ ਸਾਰਾ ਕੁਝ ਬਣਾ ਦੇਣਾ ਇਹ। ਬਾਕੀ ਬਾਈ ਬੀਜਣੀ ਤਾਂ ਸਵੇਰੋਂ ਦੀ, ਸਵੇਰੋਂ ਬੱਦਲ ਬਹੁਤ ਚੜ੍ਹ ਕੇ ਆਇਆ ਤਾ ਇੱਧਰ ਤੇ, ਤੇ ਆਉਂਦਾ ਜੱਗਾ ਹੁਣ। ਤੇ ਬਾਕੀ ਤੁਸੀਂ ਜੀਰੀ ਕਰੋ ਚੈੱਕ ਬਾਈ, ਚੱਕ ਚੱਕ ਚੱਕ। ਆਹ ਦੇਖੋ, ਆਹ ਦੇਖੋ ਬਾਈ, ਚੜਿਆ ਹੀ ਨਾਲੀ ਤਾਂ ਇਹ। ਆਹ ਦੇ ਬਾਕੀ ਪਾਣੀ ਨਾ ਭਰਦੀ ਹੈ ਇੱਕ ਵਾਰ ਇਹਨੂੰ। ਆਹ ਦੇਖੋ ਬਾਈ, ਆਹ ਬੂਝਿਆਂ 'ਚ ਫਰਕ ਜਿਹਾ ਪੈਣ ਲੱਗ ਗਿਆ ਜਿਹੜਾ ਹੁੰਦਾ, ਜਾਂ ਨਿਸਰਨ ਲੱਗਦੀ ਹੈ ਜੀਰੀ, ਇਕੱਠੀ ਹੋ ਜਾਂਦੀ ਆ। ਆਹ ਦੇਖੋ, ਪਾਣੀ ਨਾ ਭਰਦੀ ਹੈ ਬਾਈ। ਹੁਣ ਇਹਨੂੰ ਇੱਕ ਦੋ ਚਾਰ ਦਿਨ ਹੋ ਗਏ ਆਪਾਂ ਨੇ ਪਾਣੀ ਵੀ ਨਹੀਂ ਲਾਇਆ। ਅਵਾਰਾ ਡੰਗਰ ਆ ਦੇਖ ਲਓ ਬਾਈ, ਉਰੇ ਪਿੰਡ ਦਾ ਨਾਮੋ ਨਿਸ਼ਾਨ ਨਹੀਂ ਹੈਗਾ ਕਿਤੇ। ਅਵਾਰਾ ਡੰਗਰ ਆ ਦੇਖ ਲਓ, ਜਿਕਣਾ ਕਿਸੇ ਗੈਂਗ ਗੂੰਗ ਦੀ ਪੈੜ ਹੁੰਦੀ ਹੈ ਇਹ।
ਜੀਰੀ ਜੀਰੀ। ਉਰੇ ਬਾਈ ਆਪਾਂ ਨੇ ਹਵਾ ਵਾਲਾ ਲਾਇਆ ਤਾਂ ਖਾਲ ਚੋਂ, ਬਾਅਦ ਚੋਂ ਮੁੜ ਕੇ ਮਿੱਟੀ ਸੈੱਟ ਨਹੀਂ ਬੈਠੀ, ਇੱਕ ਉਰੇ ਪਾਣੀ ਗਿਰਦਾ ਏ, ਇਸਕੇ ਕਾਰਨ ਟੋਹਾ ਪੜ ਗਿਆ। ਬਾਕੀ ਨੱਕੇ ਤਾਂ ਹੋਏ ਹੋਏ ਹੀ ਆ, ਬਸ ਚਲਾਉਣੀ ਓ ਆ ਮੋਟਰ। ਦੇਖਦੇ ਆ ਬਾਈ ਕਿਹੜੇ ਟਾਈਮ ਆਉਂਦੀ ਆ, ਆਉਂਦੀ ਤਾਂ ਰਾਤ ਨੂੰ ਆ। ਆਹ ਹੈਗੀ ਬਾਈ ਪਝੱਤਰ ਜ਼ੀਰੋ ਇੱਕ, ਇਹ ਵੀ ਕਰੋ ਚੈੱਕ। ਇਹਨੇ ਬੂਝਾ ਉਹ ਚੰਗਾ ਕਰਿਆ ਹੋਇਆ, ਬੂਝਾ ਤਾਂ ਪਰ ਬਾਈ ਪਹਿਲਾਂ ਆਪਣੇ ਵਾਲੀ ਨੇ ਵੀ ਕਰਿਆ ਹੋਇਆ ਤਾਂ ਤੁਹਾਨੂੰ ਪਤਾ ਹੀ ਆ ਯਾਰ, ਨਿਸਰ ਲੱਗਦੀ ਆ ਜਿਹੜੀ ਹੋਰ ਤਰ੍ਹਾਂ ਇਕੱਠੀ ਹੋ ਜਾਂਦੀ ਆ। ਬਾਕੀ ਉਹ ਥੱਲੇ ਕਾਫੀ ਨਿਸਰੀ ਵੀ ਤੁਹਾਨੂੰ ਉਹ ਦਿਖਾ ਕੇ ਲਿਆਉਣੇ ਆ। ਥੱਲੇ ਕਾਫੀ ਨਿਸਰੀ ਹੋਈ ਆ, ਇਹ ਥੋੜ੍ਹੀ ਜਿਹੀ ਕਿਤੇ ਕਿਤੇ ਆ। ਉਹਨੂੰ ਪਾਣੀ ਨਾਲ ਭਰਦੇ ਆ ਅੱਜ, ਫਿਰ ਕਰਦੇ ਆ ਆਪਾਂ ਟਿਲਟ ਦੀ ਸਪਰੇਅ। ਜਾਂ ਵੀਹ ਕੁ ਪਰਸੈਂਟ ਨਿਸਰਿਆ ਹੀ ਜਦ ਹੋਣੀ ਆ ਬਾਈ ਉਹ ਟਿਲਟ ਦੀ ਸਪਰੇਅ। ਬਾਕੀ ਚੱਕਾ ਉਹ ਖੜਕਾ ਜਿਹਾ ਹੁੰਦਾ ਨਿਕਲ ਆਇਆ ਮੈਨੂੰ ਲੱਗਦਾ। ਹਾਲਾ ਹੁਲਾ ਨਾਲ ਬਾਈ ਕਾਫੀ ਟਾਈਮ ਲੱਗ ਜਾਂਦਾ, ਰੂਟਾਮੀਟਰ ਨੇ ਇੱਕੋ ਵਾਰ ਵਾਹ ਕੇ ਪਾਸੇ ਕਰਨਾ। ਆਹ ਕਿਆਰਾ ਰਹਿ ਗਿਆ ਆਪਣਾ, ਜਾਨੂੰ ਆਪਣੇ ਆਪ ਵੱਢਣਾ, ਇੱਥੇ ਹੋ ਜਾਣੀ। ਇੱਥੇ ਫਿਰ ਦੇਖਦੇ ਹਾਂ ਕੋਈ ਬਾਜਰਾ ਬੂਜਰਾ ਬੀਜ ਦੂੰਗੇ। ਸਲਾਹ ਤਾਂ ਪਰ ਮੱਕੀ ਦੀ ਉਹ ਆ। ਬਾਕੀ ਉਹ ਫੇਰ ਲੱਗ ਗਈਆਂ ਬਦਲੀਆਂ ਬਣਨ। ਬਾਕੀ ਇੱਕ ਥੈਲੀ ਬਾਈ ਆਪਣੇ ਕੋਲ ਪਹਿਲਾਂ ਹੀ ਪਈ ਤੀ, ਉਹ ਜਾਂ ਛਿੱਟਾ ਦਿੱਤਾ ਉਹਨੂੰ, ਸੁਸਰੀ ਲੱਗ ਗਈ ਤੀ, ਸੁਸਰੀ ਬਸ ਛਿੱਟਾ ਦੇ ਦਿੱਤਾ, ਉਹ ਜੰਮਣੀ ਹੈ ਪਰ ਉਹ। ਆਪਾਂ ਨੇ ਕਾਫੀ ਮਿਕਸ ਕੰਮ ਲਿਆ। ਆਹ ਆਪਣੇ ਕੋਲ ਪਿਛਲੇ ਸਾਲ ਦਾ ਪਿਆ ਤਾ, ਆਪਾਂ ਆਹ ਲਿਆਂਦਾ, ਆਹ ਵੀ ਫੋਟੋ ਖਿੱਚ ਕੇ ਆਹ ਲਿਆਂਦਾ ਵੀ ਇਹ ਨਾਲ ਦੀ ਦੇ ਦੇ, ਉਹਨੇ ਬਾਈ ਆਹ ਦੇ ਦਿੱਤੀ। ਠੀਕ ਆ ਜੀ, ਇਹਨੂੰ ਲੱਗੀ ਹੋਈ ਤੀ ਸੁਸਰੀ। ਫਿਰ ਬਾਅਦ ਚੋਂ ਦੁਕਾਨ ਕੋ ਗਿਆ, ਮੈਂ ਕਿਹਾ ਇਹਦੇ ਨਾਲ ਦੀ ਦੇ ਦੇ, ਉਹ ਕਹਿੰਦਾ ਇਹਦੇ ਨਾਲ ਦੀ ਉਹਨੂੰ ਮੁੱਕ ਗਈ। ਫਿਰ ਲਿਆ ਬਾਈ ਆਹ ਤਿੰਨੇ ਚੀਜ਼ਾਂ ਵੇਚਤੀਆਂ ਹੁਣ। ਆਹ ਤਾਂ ਆਹ ਤਾਂ ਸ਼ਾਇਦ ਨਹੀਂ ਜੰਮੇ, ਇਹਦਾ ਦਾਣਾ ਆਹ ਤਾਂ ਬਾਈ ਹੋਰੇ ਰੰਗ ਦਾ, ਇਹਨੂੰ ਸੁਸਰੀ ਲੱਗ ਗਈ ਦੀ, ਸੁਸਰੀ ਮਤਲਬ ਚੰਗੀ ਪਈ ਹੋਈ ਦੀ, ਆਪਾਂ ਨੇ ਛਿੱਟਾ ਦੇ ਦਿੱਤਾ। ਹੁਣ ਨਾ ਉਹਦਾ ਨਾ ਉਹਦਾ ਤਿੰਨ ਮਿਕਸ ਹੋ ਗਏ, ਦੇਖਦੇ ਆ ਕਿਹੋ ਜਿਹੀ ਜੰਮਦੀ ਆ। ਬਾਕੀ ਆ ਸੜਕ ਆ ਗਈ ਆਪਣੀ, ਇੱਥੇ ਆ ਨਿਸਰਿਆ ਹੀ। ਉੱਧਰ ਕਹਿੰਦੇ ਜ਼ਿਆਦਾ ਹੇਠ। ਆਹ ਦੇਖੋ ਜੀ, ਆਹ ਬੂਝੇ ਸਾਲੇ। ਆਹ ਸਾਈਡ ਨਿਸਰੀ ਹੋਈ ਬਾਈ।
ਉਹ ਜੀ ਪਹੁੰਚ ਗਿਆ ਜੱਗਾ ਜੀ। ਬਾਕੀ ਬਣ ਗਿਆ ਬਾਈ ਐਨ, ਸੁੱਕ ਜਾਣਾ ਇਹਨੇ ਕੱਲ੍ਹ ਨੂੰ ਜਿਹੜਾ ਮਾੜਾ ਮੋਟਾ ਕੱਖ ਜਾਏ। ਇੱਕੋ ਵਾਰ ਬਵਾ ਦੇਣਾ ਬਸ, ਬਥੇਰਾ ਏ। ਇੱਥੇ ਹੀ ਆ, ਇੱਥੇ ਦੋ ਵਾਰ ਬਵਾ ਦੂੰਗੇ। ਬਾਕੀ ਤਾਂ ਬਾਈ ਸਾਰਾ ਹੀ ਸਾਫ਼ ਪਿਆ ਖੇਤ। ਬਾਕੀ ਇੱਕ ਰਾਤ ਲੰਘ ਜਾਵੇ, ਫਿਰ ਦੀ ਫਿਰ ਦੇਖਾਂਗੇ। ਜੱਗੇ ਗੱਲ ਠੀਕ ਆ?
ਸੁਹਾਗਾ ਦੇ ਦੇ ਯਾਰ, ਗਿੱਲ ਘੱਟ ਆ ਸੇ ਆ, ਇੰਨੀ ਕੁ ਗਿੱਲ ਚਾਹੀਦੀ ਜਿੰਨੀ ਕੁ ਖੁੰਝੇ ਆ।
ਅੱਛਾ, ਉਹ ਘੱਟ ਆ ਨਾ,
ਉੱਥੇ ਤਾਂ ਧੂੜ ਉੜਦੀ ਆ। ਇਹਨੇ ਕੱਲ ਨੂੰ ਚਿੱਟਾ ਹੋ ਜਾਣਾ, ਇਹਨੂੰ ਕੈੜਾ ਕਰ ਦੇ।
ਸੁਹਾਗਾ ਮਾਰ ਦਿੰਦੇ ਕੱਲ ਨੂੰ।
ਹਾਂ, ਫੇਰ ਜੰਮੇ ਆਉਣੇ ਅੱਜ ਸ਼ਾਮ ਨੂੰ ਨਹੀਂ, ਸਵੇਰੇ ਸਾਜਰੇ, ਸਵੇਰੇ ਸਾਜਰੇ ਨਾ ਕੈੜਾ ਜਿਹਾ ਕਰ ਦੋ।
ਹਾਂ ਹਾਂ, ਮੈਂ ਤਾਂ ਨਹੀਂ ਇਹਨੂੰ ਬਹੁਤਾ ਰੌਣੀ ਰੂਣੀ ਜਗ੍ਹਾ, ਮੈਂ ਕਹਿੰਦਾ ਚਾਰ ਕਿਣੀਆਂ ਪੈ ਗਈਆਂ ਫਿਰ ਲੋਟ ਆ ਜੂ ਕੰਮ।
ਜੇ ਕੀਣੀਆਂ ਪੈ ਗਈਆਂ ਫੇਰ ਤਾਂ ਵਧੀਆ ਹੋਣਾ, ਇੰਨੇ ਚ ਥੋੜੀ ਸੁੱਕਾ ਜ਼ਿਆਦਾ, ਕਿਉਂਕਿ ਕੱਲ ਧੂੜ ਉੜਨ ਲੱਗ ਜਾਣੀ ਆ।
ਹੂੰ, ਆਹੋ ਜਿਹੜੇ ਹਿਸਾਬ ਨਾਲ ਗਰਮੀ ਆ,
ਹਾਂ, ਜੇ ਸੁਹਾਗਾ ਦੇ ਤਾਂ ਫੇਰ ਫਰਕ ਪੈ ਜਾਊਗਾ।
ਸੁਹਾਗਾ ਮਾਰ ਦੂੰਗਾ ਦੋ ਤੋਂ ਫੰਟਾਂ ਏ।
ਬਸ ਦੋ ਫਾਂਡਾਂ ਨੂੰ ਮਾੜੇ ਕੈੜਾ ਜਿਹਾ ਕਰ ਦੋ, ਜੰਮੇ ਆਉਣੀ ਫਿਰ।
ਹਾਂ
ਪਹਿਲਾਂ ਬੀਜਣੀ ਦੀ ਹੋਰ ਕਿ ਵਿਹਲੇ ਹੀ ਹੋਣਾ
ਕਿਆ ਉਹ ਵੱਡੇ ਹੀ ਅੱਜ ਸਿਰੇ ਤੇ।
ਅੱਛਾ, ਉੱਥੇ ਪਾਣੀ ਲਾ ਦੇਣਾ ਦਾ
ਮੈਂ ਚੱਲ ਬਰਾਬਰ ਤਾਂ ਹੋ ਜੂਗੀ। ਜੇ ਕਿ ਮੈਨੂੰ ਐਂ ਦੱਸਿਆ ਹੁਣ ਟਾਈਮ ਹੀ ਨਿਸਰਨੇ ਦਾ ਨਾ।
ਹੁਣ ਤਾਂ ਸਹੀ ਟਾਈਮ ਆ।
ਪੰਜਾਹ ਦਿਨ ਦੀ ਹੋ ਗਈ ਨਿਸਰੇ
ਮੇਰੇ ਵੀ ਨਿਸਰੇ ਆਈ ਨਹੀਂ, ਤੇਰੇ ਨਾਲ ਦੀ ਡੰਡੀ ਚੜੀ ਵੀ ਆ, ਇਹੀ ਬੀਜ ਮੇਰੀ ਵੀ ਇਹੀ ਚੀਜ਼ ਆ।
ਗਬੋਲੇ ਚਾਈ ਹੋਈ ਹੈ ਪੂਰੀ ਇਹ। ਅੱਛਾ
ਇਹ ਬੀਜ ਦਾ ਇੱਕ ਹੋਰ ਦੇਖਿਆ ਜਦ ਗਭੋਲੇ ਜਾ ਕੇ ਇਕੱਠਾ ਹੋ ਗਿਆ, ਸਾਰਾ ਖੇਤ ਵਿਹਲਾ ਹੋ ਗਿਆ।
ਹਾਂ, ਤੈਨੂੰ ਤੇਰਾ ਮਨ ਨਹੀਂ ਖੜਨਾ ਵੀ ਹਲੀ ਮਾੜੀ ਹੈ ਜੀਰੀ।
ਹਾਂ, ਉਹ ਉਹ ਹੈ ਲੋਟ ਆ, ਇਹ ਹਵਾ ਲੱਗਦੀ ਹੋ ਗਈ। ਕੱਲੇ ਕੱਲੇ ਡੰਡੇ ਨੂੰ ਵਿੱਚ ਆਇਆ ਚਾਹੇ ਘੁੰਮ ਲਾ।
ਹਾਂ, ਸਤਵੀਰ ਦੇ ਮੈਂ ਦੇਖਿਆ ਹੁਣ ਪਟੀ ਪਈ ਐ ਨਾ ਉਹ ਥੱਲੇ ਤੇ ਬੂਝਾ। ਮੈਂ ਕਿਹਾ ਸਾਲੀ ਮੇਰੀ ਵੀ ਐਂ ਦੀ, ਹੁਣ ਇਹਨੂੰ ਪਤਾ ਨਹੀਂ ਕਿਆ ਹੋ ਗਿਆ।
ਨਹੀਂ ਨਹੀਂ, ਮੇਰੇ ਵੀ ਆਹੀ ਆ, ਹੋਈ ਪੰਜ ਚਾਰ ਦਿਨ ਦੀ ਆ, ਆਏ ਆਏ ਦੇਖਣ ਲੱਗ ਗਿਆ ਸਾਰਾ ਖੇਤ ਵੀ ਕਿੱਕਣ ਕਵਾਈਆਂ ਲਾਇਆ ਵਾ।
ਇਹ ਬੂਝੀ ਹੀ ਬਣ ਗਈ ਆ ਜਿਹੜਾ ਆ ਜਿਕਣਾ ਆਪਾਂ ਨੂੰ ਲੱਗਦੀ ਵੀ ਬਿਮਾਰੀ ਪੈ ਗਈ।
ਹਾਂ, ਇਹ ਬੀਜ ਦੇਖ ਲੈ ਕਿਆ ਰੰਗ ਆ ਬੀਜ ਦੇ, ਦਿਖਦੀ ਸੀ ਭਈਆਂ ਨੇ ਲਾਈਨ ਲਾਈ ਵੀ ਸਿਆੜ ਵੀ ਐਂ ਨੂੰ ਜੀਰੀ ਲੱਗੀ ਵੀ ਆ।
ਉਹ ਠੀਕ ਹੈ, ਦਿਖਦੀ ਐਂ ਦਿਖਦੀ ਸਾਰੀ ਉਹ।
ਮੇਰੇ ਵੀ ਆਹੀ ਕੁਛ ਆ।
ਮੈਂ
ਪਝੱਤਰ ਜ਼ੀਰੋ ਇੱਕ ਤੁਰ ਵੀ ਨਹੀਂ ਸਕਦਾ ਤੂੰ, ਆਲਣਾ ਮੈਂ ਫਸੀ ਪਈ, ਲੱਤ ਫੜਦੀ ਆ।
ਉਹ ਤੂੰ ਦੇਖੀ ਉਹਨੇ ਜਾਂ ਨਿਸਰਨ ਉਹ ਲੱਗੀ ਉਹ ਵੀ ਗੋਲੇ ਜਾਉਣ।
ਹਾਂ, ਉਹ ਨਹੀਂ ਇਕੱਠੀ ਹੋਈ, ਇਹ ਅਲੱਗ-ਅਲੱਗ ਬੀਜ ਆ, ਤਿਹਤਰੇ ਹੁੰਦਾ, ਕੋਈ ਬੀਜ ਨਹੀਂ ਹੁੰਦਾ ਕਿ ਤਿਹੱਤਰ ਜ਼ੀਰੋ ਇੱਕ ਨੇ ਸਾਰਾ ਖੇਤ ਵਿਹਲਾ ਕਰ ਲਿਆ, ਇਕੱਠੀ ਹੋ ਗਈ ਥਾਂ ਇਹ ਨਾ।
ਅੱਛਾ ਜੀ ਅੱਛਾ ਜੀ, ਠੀਕ ਹੈ ਯਾਰ, ਬਿਮਾਰੀ ਨਾ।
ਉਹ ਫਾਇਦਾ ਵਧੀਆ, ਹਵਾ ਲੱਗਦੀ ਆ।
ਹਾਂ ਹਾਂ, ਤੇਲਾ ਤੂਲਾ ਨਾ ਪੈ ਗਿਆ,
ਜਿੰਨਾ ਮੰਨ ਲਾ ਵੀ ਸਾਈਡ ਤੋਂ ਬੱਲ ਇੰਨੀ ਵਿੱਚ ਵੀ ਬੱਲ ਭਾਰੀ ਆਊਗੀ, ਕਿਉਂਕਿ ਹਵਾ ਘੁੰਮਦੀ ਹੋਊਗੀ ਸਾਰੇ ਖੇਤ।
ਹਵਾ ਘੁੰਮਦੀ। ਹਾਂ ਹਾਂ, ਇਹਨੂੰ ਹੁਣ ਪਾਣੀ ਨਾ ਭਰ ਦਵਾਂ ਨਾ ਜੇ ਇਹਨੂੰ ਇਹਦਾ ਹੁਣ ਮੈਨੂੰ ਐਂ ਦੱਸ ਵੀ ਹੁਣ ਟਿਲਟ ਟਿਲਟ ਕਰਾਂਗੇ ਰਹਿਣ ਦਵਾਂ।
ਬਸ ਹੁਣ ਇਹ ਪਾਣੀ ਸਪਰੇਅ ਕਰਦੇ ਹੁਣ, ਬਸ ਨਿਸਰੀ ਵੀ ਹੋਆ ਹੁਣ ਇਹ।
ਵੀਹ ਪਰਸੈਂਟ ਨੇ ਸਰੂ ਜਿੱਦਣਾ ਨਾ ਪਰਸੋਂ ਉੱਥੇ ਨੂੰ ਵੀਹ ਹੋ ਜਾਣਾ ਇਹਨੇ।
ਹਾਂ, ਫਿਰ ਨਿਸਰੇ ਦੇ ਫਿਰ ਬੱਲਾਂ ਪੈਂਦੇ, ਹੁਣ ਸਹੀ ਸਮਾਂ ਇਹਦਾ।
ਨਹੀਂ ਨਹੀਂ ਨਹੀਂ, ਟਿਲਟੇ ਕਰਾਂ ਕੱਲੀ ਹੈ ਨਾ।
ਸ਼ੀਤ ਫਲੈਟ ਤੇ ਪਾ ਦੇ ਇੱਕ, ਇੱਕ ਤੇਰੀ ਉਹਦੇ ਵਾਲੀ ਹੋ ਗਈ ਸੁੰਡੀ ਦੀ ਗੋਭ ਦੀ ਆ, ਦੂਈ ਪੱਤਾ ਲਵੇੜ ਦੋ।
ਅੱਛਾ ਹਾਂ, ਆਓ ਸਾਰੀ ਪਾ ਦਵਾਂ।
ਵਾਹ, ਟਿਲਟ ਟੁਲਟ ਨਹੀਂ ਹੁੰਦੀ ਜੀਰੀ।
ਹਾਂ
ਐਮਿਸਟਾ ਟੌਪ ਵਾਲਾ ਸਾਲਟ ਕਰਦੇ, ਐਮਿਸਟਾ ਟੌਪ ਲਿਆ ਬਾਈ ਨੇ ਨਹੀਂ, ਵਧੀਆ ਦਵਾਈ ਆ।
ਅੱਛਾ,
ਕਿੰਨੀ ਕਾ ਤੇਰੇ ਕੋਲ? ਦੋ ਕਿੱਲੇ ਜੀਰੀ ਆ, ਢਾਈ, ਵਧੀਆ ਦਵਾਈ ਕਰ, ਐਮਿਸਟਾ ਟੌਪ ਕਰ।
ਹੋਰ ਢਾਈ। ਹਾਂ ਹੂੰ ਉਹ ਹੂੰ ਹੂੰ
ਐਮਿਸਟਾ ਟੌਪ ਤਿੰਨ ਚਾਰ ਚੀਜ਼ਾਂ, ਟਿਲਟ ਵੀ ਆ, ਸ਼ੀਤ ਫਲੈਟ ਤੇ ਵੀ ਆ, ਪੱਤਾ ਚੌੜਾ ਵੀ ਕਰਦੀ ਆ।
ਕਿਹੜੀ? ਐਮ ਐਮ S T ਟਾਟ।
ਐਮਿਸਟਾ ਟੌਪ ਨੈਟਿਵ ਥੋੜੀ ਸਸਤੀ ਆ, ਨੈਟਿਵ ਫਿਰ ਸਿਰੇ ਵਾਲਾ ਟੀਕਾ,
ਉਹ ਨੈਟ ਹੋਊ ਤਾਂ ਫਿਰ ਸਿਰੇ ਹੀ ਲੱਗ ਗਿਆ ਕੰਮ।
ਉਹਦੇ ਥੱਲੇ ਐਮਿਸਟਾ ਟੌਪ ਆ, ਉਹਦੇ ਥੱਲੇ ਵੀ ਸਾਰੀਆਂ ਦਵਾਈਆਂ ਦੇਸੀ ਆ।
ਉਹ ਕਰ ਦਿੰਦੇ ਆ, ਉਹ ਕਰ ਦਿੰਦੇ ਆ। ਮੈਂ ਕਿਹਾ ਭਾਈ ਇਹਨੂੰ ਅੱਜ ਉੱਥੇ ਉੱਧਰ ਗਿਆ ਪਾ ਕਰਨ ਕਿਤੇ ਦੂਰ।
ਐਮਿਸਟਾ ਟੌਪ ਕਰ ਦੋ।
ਮੈਂ ਪਰਸੋਂ ਨੂੰ, ਕੱਲ੍ਹ ਪਰਸੋਂ ਨੂੰ ਕਰਦੇ ਮੇਰੇ।
ਮੈਂ ਵੀ ਕਰਾਉਣੀ ਆ, ਲੈ ਕੇ ਆਉਣੀ ਦਵਾਈ, ਇੱਕ ਹੁਣ ਕਰ ਦੇਣੀ ਆ, ਇੱਕ ਅੱਧੀ ਨਿਸਰੇ ਤੇ ਕਰ ਦੇਣੀ ਜਾਂ ਝੁੱਕ ਗਈ, ਦੋ ਕਰਨੀ ਆ,
ਹਾਂ ਹੂੰ ਅੱਛਾ ਆਹੋ ਆਹੋ, ਦੋ ਦੋ ਚਾਹੀਦੀਆਂ ਹੀ ਆ।
ਦੋ ਚਾਹੀਦੇ ਆ, ਕਿਉਂਕਿ ਐਤਕੀ ਸਮਾਂ ਨਹੀਂ ਨਾ, ਜੇ ਕਿਤੇ ਆਹ ਦਿਨਾਂ 'ਚ ਝੜੀ ਲੱਗੀ ਹੁੰਦੀ ਸਭ ਇੱਲ ਬਲਾ ਲੰਘ ਜਾਣੀ ਸੀ, ਹੁਣ ਵਿੱਚੇ ਇਕੱਠੀ ਹੋਈ ਵੀ ਗਰਮੀ ਨਾਲ ਬਣਦੀ ਆ।
ਹਾਂ, ਵਿੱਚੇ ਐ ਟਾਈਮ ਨਾਲ ਨਿਕਲੂਗੀ।
ਇਹ ਹੁਣ ਨਿਕਲਦੀ ਨਿਕਲੀ ਵੀ ਆ, ਹੁਣ ਇਹ ਲਾ ਰਹੀ ਆ ਹਮਲਾ, ਆਪਾਂ ਨੂੰ ਪਤਾ ਲੱਗਣਾ ਵੀਹ ਦਿਨ ਤੱਕ ਜਾਂ ਨੂੰ ਕੰਮ ਕਰ ਜਾਣਾ, ਫਿਰ ਕਿਤੇ ਹਰੀ ਹੋਣੀ ਟੁੱਕੀ ਵੀ।
ਹਾਂ ਹਾਂ, ਵੀ ਜਾਨੂੰ ਕੰਮ ਹੋ ਜਾਣਾ ਹੋ ਜਾਣਾ। ਹੂੰ ਹੂੰ ਹੂੰ।
ਹੁਣ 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 ਸਹੀ ਸਮਾਂ,
ਮੈਂ ਕਰ ਦੇਣੇ ਇਹਦਾ, ਇੱਧਰ ਲਾ ਦੇਣੇ ਜਗਾੜ ਇਹਦਾ। ਮੈਂ ਉਹੀ ਦੇਖੀ ਜਾਵਾਂ, ਮੈਂ ਕਿਹਾ ਸਾਲੀ ਪਹਿਲਾਂ ਤਾਂ ਗਿੱਲ ਲੱਗਦੀ ਤੀ, ਇੱਧਰ ਹੈਗੀ ਆ, ਉੱਧਰ ਸੁੱਕ ਜਾਈ ਆ।
ਉੱਥੇ ਤਾਂ ਧੂੜੇ ਉੱਡਦੀ ਆ।
ਹਾਂ, ਸੁਹਾਗੇ ਨੇ ਕਰ ਦੇਣਾ ਕੰਮ।
ਆਹ ਕਰ ਦੇਣਾ ਚਾਹੀਦਾ ਮੈਨੂੰ,
ਹਾਂ, ਬਾਕੀ ਇਹ ਵੀ ਇੱਕ ਦੋ ਦਿਨ ਤਾਂ ਕੱਢਣ ਨਹੀਂ ਲੱਗਿਆ,
ਜੇ ਕਿਣੀਆਂ ਜਿਹੀਆਂ ਹੋ ਜਾਣ ਤਾਂ ਵਧੀਆ, ਫਿਰ ਤਾਂ ਲੋੜ ਹੀ ਨਹੀਂ।
ਫਿਰ ਤਾਂ ਲੋੜ ਹੀ ਨਹੀਂ ਹੈ ਨਾ। ਹੂੰ
ਹੁਣ ਲੱਗਦੇ ਨਹੀਂ ਜਾਣ ਤੇ ਦੱਖਣ ਚੱਲਦਾ ਸਵੇਰ ਦਾ, ਸ਼ਾਮ ਨੂੰ ਪਚਵਾ ਚੱਲ ਪਈ, ਸਵੇਰ ਦੀ ਦੱਖਣ ਧੂੜ ਕੱਢੀ ਵੀ ਆ, ਕਿਆ ਕਰੇ ਬੰਦਾ।
ਹੋਰ ਐਤਕੀ ਔੜ ਜਿਹੀ ਲੱਗ ਗਈ ਹੈ ਨਾ
ਬਹੁਤੀ ਤਕੜੀ ਔੜ ਲੱਗੀ ਆ, ਔੜ ਵਰਗੀ ਔੜ।
ਐਤਕੀ ਮੀਂਹ ਕਣਕਾਂ 'ਚ ਵੀ ਨਹੀਂ ਪਏ।
ਜੱਦੀ ਆਪਾਂ ਕਣਕ ਨਿਸਰੀ ਮੰਨ ਲਾ, ਉਹ ਤੇ ਬਾਅਦ ਮੀਂਹ ਨਹੀਂ ਪਿਆ, ਛਿੱਟੇ ਛਿੱਟੇ ਚ ਆ ਸਾਰੀ ਬਸਾ ਛਿੱਟੇ ਚ ਲੰਘ ਗਈ,
ਹਾਂ, ਛਿੱਟੇ 'ਚ ਲੰਘ ਗਈ, ਛਰਾਟਿਆਂ 'ਚ।
ਛਰਾਟੇ ਜਿਹੇ ਪੈਂਦੇ ਆ।
ਹਾਂ,
ਮਾਲਾ ਪੈ ਗਿਆ ਉਰੇ ਨਹੀਂ ਪਿਆ, ਉੱਥੇ ਪੈ ਗਿਆ ਮਾਲਾ ਨਹੀਂ ਪਿਆ, ਆਹੀਂ ਆਹੀਂ ਹੋਈ ਜਾਂਦਾ।
ਮਾਲਾ ਨਹੀਂ ਪਿਆ ਸਾਡੇ ਪਿੰਡੇ ਨਹੀਂ ਪੂਰਾ ਪਿਆ, ਬਰਾਬਰ ਨਹੀਂ ਪਿਆ।
ਹਾਂ ਹਾਂ, ਆਹੀਂ ਹੋਈ ਜਾਂਦਾ।
ਚੱਲ।
ਭਰ ਕੇ ਮੀਂਹ ਪੈ ਜਾਂਦਾ ਜੀਰੀ ਨੇ ਹੋਰ ਰੋਬ ਹੋ ਜਾਣਾ ਤਾ, ਇੰਨਾ ਕੱਦ ਹੋਰ ਕੱਢ ਜਾਣਾ ਨੇ, ਕਿਉਂਕਿ ਹੁਣ ਕਿਆ ਕਰੇ ਜਦ ਪਊਗਾ ਫਰਕ, ਸਮਾਂ ਸਹੀ ਨਹੀਂ ਤਾਂ, ਸਮਾਂ ਨਹੀਂ ਤਾਂ ਸਹੀ, ਗਰਮੀ ਬਹੁਤੀ।
ਹਾਂ ਹਾਂ, ਹੋਰ ਕੱਢ ਦੇਣਾ ਵਾ। ਐਤਕੀ ਜੇ ਕਿ ਝਾੜਾਂ ਨੂੰ ਵੀ ਫਰਕ ਰਹੂਗਾ ਮੀਂਹ ਨਾਲੇ ਸਭ ਕੁਛ। ਹੂੰ ਬਾਕੀ ਦੇਖੋ ਐਤਕੀ ਗੇਤੀਆਂ ਜੀ ਠੀਕ ਰਹਿਣੀਆਂ ਕਿ ਪਛੇਤੀਆਂ, ਟਾਈਮ ਦੱਸੂਗਾ ਨਾ ਮੈਨੂੰ ਪਛੇਤੀ।
ਹਾਂ, ਇਹ ਤਾਂ ਹੁਣ ਸਮਾਂ ਪਤਾ ਪੈਂਦਾ। ਮੇਨ ਗੱਲ ਵੀ ਆਏ ਆ ਵੀ ਹੁਣ ਦਸ ਦਿਨ ਆਪਣੇ ਕੋਲ, ਦਸ ਬਾਰਾਂ ਦਿਨ, ਇਹਦੇ 'ਚ ਜੇ ਮੀਂਹ ਪੈ ਗਿਆ ਪੈ ਗਿਆ ਠੀਕ ਆ, ਉਹ ਤੇ ਬਾਅਦ ਨਾ ਪਵੇ ਫਿਰ ਜ਼ਹਿਰ ਆ।
ਹੂੰ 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 ਫਿਰ ਤਾਂ ਉਹ ਹਾਂ ਫਿਰ ਤਾਂ
ਬ ਫਿਰ ਜੇ ਆ ਗਿਆ ਫਿਰ ਫਿਰ ਕਿਆ ਕਿਸੇ ਦਾ ਪਝੱਤਰ ਕਿਆ ਤਿਹੱਤਰ ਕਿਆ ਛੱਬੀ, ਫਿਰ ਤਾਂ ਇੱਕ ਕਰ ਦੇਣੇ ਸਾਰੇ।
ਸਭ ਲਵੇਟ ਲੈਣਾ ਇਹਨੇ,
ਜੇ ਜਿਹੜੇ ਨਸਾਰੇ ਤੋਂ ਮੀਂਹ ਪਈ ਗਿਆ, ਹਵਾ ਚੱਲੀ ਗਈ, ਭੰਨੀ ਜਾਣਾ।
ਦੁੱਧ ਜਾ ਕੇ ਝਾੜੀ ਜਾਣਾ। ਹਾਂ ਵਿੱਚ ਆ।
ਹੁਣ ਜਿਹੜਾ ਕੋ ਮਰਜ਼ੀ ਪੈ ਲਵੇ, ਹੁਣ ਵਿੱਚ ਆ, ਹੁਣ ਦਸ ਦਿਨ ਚੱਲਣ ਜੋਗੀ ਹੈਗੀ ਆ, ਦਸ ਦਿਨ ਤੇ ਬਾਅਦ ਜ਼ਹਿਰ ਆ ਮੀਂਹ, ਤੇ ਦਸ ਦਿਨ ਦੇ ਬਾਅਦ ਸ਼ੁਰੂ ਹੋਣਾ ਕੰਮ।
ਹੂੰ ਦਾ ਪੈਣੀ ਨੇ ਦਸ ਦਿਨ ਬਾਅਦ। ਹਾਂ,
ਇਹ ਉਲਟ ਹੋ ਗਿਆ ਕੰਮ ਇਹ ਤਾਂ।
ਉਲਟ ਹੋ ਗਿਆ ਐਤਕੀ ਕੰਮ।
ਪੈਣਾ ਜ਼ਰੂਰ ਆ, ਸਾਰਾ ਪਾਣੀ ਉੱਪਰ ਇਕੱਠਾ ਕਰੀ ਬੈਠਾ ਰੱਬ, ਛੱਡੂਗਾ।
ਹੂੰ ਤੇਰੇ ਮੈਂ ਉੱਥੇ ਦੇਖ ਕੇ ਆਇਆ ਉੱਥੇ ਪਝੱਤਰ ਜ਼ੀਰੋ ਇੱਕ ਤੇ ਇੰਜਣ ਪਰ
ਹਾਂ
ਹੁਣ ਇਕੱਠੀ ਹੋ ਗਈ ਉਹ।
ਹਾਂ, ਪੂਰੀ ਇਕੱਠੀ ਹੋ ਗਿਆ, ਦਿਖਦਾ ਵੀ ਵਿੱਚ ਨੂੰ, ਚਾਹੇ ਭੱਜਾ ਫਿਰੀ ਜਾ ਲੱਤ 'ਚ ਨਹੀਂ ਫਸਦਾ।
ਇੱਕ ਤਾਂ ਮੈਂ ਜੱਗੇ ਆਇਆ ਦੋ ਤਿੰਨ ਦਿਨ ਬਾਅਦ ਉੱਥੇ ਹੀ ਜਾਣੇ ਕਰਕੇ ਮੇਰੇ ਵਾਲੀ ਹੋਰ ਤਰ੍ਹਾਂ ਹੀ ਲੱਗੀ ਗਈ ਹੁਣ ਤਾਂ।
ਹਾਂ, ਨਾ ਨਾ ਮੇਰੇ ਵੀ ਆਹੀਆਂ ਉੱਪਰ ਤੇ ਤਾਂ ਐਂ ਲੱਗਦਾ ਉੱਚੀ ਜਗ੍ਹਾ ਤੇ ਵੀ ਖਾਲੀ ਹੋ ਗਿਆ ਖੇਤ।
ਅੱਛਾ, ਖਾਲੀ ਹੋ ਗਏ।
ਪਹਿਲਾਂ ਖਿੰਡੀ ਹੋਈ ਸੀ, ਹੁਣ ਇਕੱਠੀ ਹੋ ਗਈ।
ਹੂੰ ਮੇਰੇ ਤਾਂ ਉੱਥੇ ਉੱਥੇ ਲੜਾ ਖੇਤ ਕਾਫੀ ਨਿਸਰਿਆ ਆ।
ਬਾਕੀ ਦੇਖੋ ਡਿਮਾਂਡ ਬਥੇਰੀ ਦੀ, ਬੀਜ ਦੀ ਰੌਲਾ ਬਥੇਰਾ ਦਾ ਪਤਾ ਲੱਗੂ ਹੁਣ ਆਪ ਵਰਤੇ ਤੇ।
ਹੂੰ ਹੂੰ ਨਾ ਇਹਦਾ ਸਤਵੀ ਨੇ ਪਿਛਲੀ ਵਾਰ ਵਰਤਿਆ।
ਹਲਦੀ ਖੜੀ ਵਧੀਆ ਖੜਾ, ਐਨ ਅੜਿਆ ਖੜਾ।
ਹਾਂ, ਇੱਥੇ ਤੱਕ ਤਾਂ ਜੱਗੇ ਹਰੇ ਕੇ ਬੀਜ ਵਧੀਆ ਚਲੇ ਜਾਂਦਾ।
ਹੂੰ ਬਾਕੀ ਬੱਲ ਬੁੱਲ ਪਤਾ ਲੱਗੂ ਕਿਆ ਭਾਗ ਆ ਹੁਣ, ਕਿਆ ਕਹਿੰਦੀ ਆ, ਦੇਖਦੇ ਆ ਫਿਰ।
ਹੁਣ ਤੇ ਇਹਦਾ ਅਸਲੀ ਪ੍ਰੋਸੈਸ ਹੁਣ ਤਾਂ ਸ਼ੁਰੂ ਹੋਣਾ। ਹੂੰ ਹੂੰ ਦੇਖਦੇ ਆ ਬਾਕੀ। ਚੱਲ ਠੀਕ ਆ।
ਚਲ ਸਿੱਧਾ ਹੋ, ਸਿੱਧਾ ਹੋ।